ਸਤਨਾਮ ਸਿੰਘ ਕੰਬੋਜ। ਦੋਸਤੋ, ਅੱਜ ਅਸੀਂ ਖੜ੍ਹੇ ਹਾਂ ਖਨੌਰੀ ਬਾਰਡਰ ਤੇ। ਖਨੌਰੀ ਦੇ ਨਜ਼ਦੀਕ ਹਰਿਆਣਾ ਬਾਰਡਰ, ਜਿਸ ਦੀਆਂ ਪਿੱਛੇ ਤੁਹਾਨੂੰ ਤਸਵੀਰਾਂ ਦਿਖਦੀਆਂ ਹੋਣਗੀਆਂ ਕਿ ਹਰਿਆਣਾ ਪ੍ਰਸ਼ਾਸਨ ਵੱਲੋਂ ਗ੍ਰੀਨ ਪਰਦੇ ਲਾ ਕੇ ਜਿਹੜੀ ਬੈਰੀਕੇਡਿੰਗ ਹੈ, ਉਸ ਨੂੰ ਪੂਰੀ ਤਰ੍ਹਾਂ ਬੰਦ ਕਰ ਦਿੱਤਾ ਹੈ, ਤਾਂ ਜੋ ਵੀ ਕਿਸੇ ਵੀ ਤਰ੍ਹਾਂ ਦਾ ਕਿਸਾਨਾਂ ਨੂੰ ਇੱਥੋਂ ਜਾਣ ਲਈ ਰੋਕਣ ਦੇ ਜਿਹੜੇ ਪ੍ਰਬੰਧ ਨੇ, ਪ੍ਰਸ਼ਾਸਨ ਨੇ ਪੂਰੀ ਤਰ੍ਹਾਂ ਕਰ ਚੁੱਕੀ ਹੈ। ਇਸ ਤੋਂ ਇਲਾਵਾ ਇਹ ਗ੍ਰੀਨ ਪਰਦਿਆਂ ਦੇ ਅੰਦਰ ਬੈਰੀਕੇਡਿੰਗ ਕਰਕੇ ਪੱਥਰ ਲਗਾ ਕੇ ਉਸ ਦੇ ਵਿੱਚ ਬਜਰੀ ਭਰੀ ਗਈ ਹੈ ਤੇ ਇਸ ਤੋਂ ਇਲਾਵਾ ਕਿੱਲਾਂ ਵੀ ਲਗਾਈਆਂ ਗਈਆਂ ਹਨ, ਤਾਂ ਜੋ 13 ਫਰਵਰੀ ਨੂੰ ਜੋ ਕਿਸਾਨਾਂ ਨੇ ਦਿੱਲੀ ਕੂਚ ਕਰਨਾ ਸੀ, ਉਸ ਨੂੰ ਰੋਕਣ ਦੇ ਉਪਰਾਲੇ ਲਈ ਹਰਿਆਣਾ ਪ੍ਰਸ਼ਾਸਨ ਪੂਰਾ ਪੱਬਾਂ ਭਾਰ ਹੋ ਚੁੱਕਿਆ ਹੈ। Global News 13 zero ground report ਲੈ ਕੇ ਹਾਜ਼ਰ ਹੋਏ ਹਾਂ। ਹਰਿਆਣਾ ਪ੍ਰਸ਼ਾਸਨ ਹੈ ਇੱਥੋਂ ਬੈਰੀਕੇਡਿੰਗ ਲਈ ਪੂਰੀ ਤਰ੍ਹਾਂ ਪੱਬਾਂ ਭਾਰ ਹੋ ਚੁੱਕਿਆ ਹੈ। ਹੁਣ ਦੇਖਣਾ ਹੋਵੇਗਾ ਕਿ 13 ਫਰਵਰੀ ਨੂੰ ਜਦੋਂ ਕਿਸਾਨਾਂ ਨੇ ਦਿੱਲੀ ਦੀਆਂ ਬਰੂਹਾਂ ਲਈ ਰੋਹ ਕਰਨਾ ਹੈ, ਉਸ ਦਾ ਅਸਰ ਕਿਸ ਤਰ੍ਹਾਂ ਦਿਖੇਗਾ, ਕਿਉਂਕਿ ਹਰਿਆਣਾ ਪ੍ਰਸ਼ਾਸਨ ਨੇ ਖਨੌਰੀ ਬਾਰਡਰ, ਕੈਥਲ ਰੋਡ ਬਾਰਡਰ, ਮੂਣਕ ਅਤੇ ਸ਼ੰਭੂ ਬਾਰਡਰ ਦੀਆਂ ਵੱਖ-ਵੱਖ ਬਾਰਡਰਾਂ ਤੋਂ ਪੂਰੀ ਤਰ੍ਹਾਂ ਸੀਲ ਕਰ ਚੁੱਕੇ ਹਨ ਅਤੇ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਪੂਰੀ ਹੋਸ਼ ਹਵਾਸ ਨਾਲ ਇਸ ਬਾਰਡਰ ਨੂੰ ਰਵਾਨਾ ਕਰਨ ਦੀ ਤਿਆਰੀ ਵਿੱਚ ਹਨ। ਇਹ ਤਾਂ ਹੁਣ 13 ਫਰਵਰੀ ਦਾ ਦਿਨ ਹੀ ਦੱਸੇਗਾ ਕਿ ਕਿਸਾਨ ਕਿਸ ਤਰ੍ਹਾਂ ਇਹ ਬਾਰਡਰਾਂ ਤੋਂ ਦਿੱਲੀ ਦੀਆਂ ਬਰੂਹਾਂ ਵੱਲ ਜਾਣਗੇ।
ਨਾ ਤਾਂ ਢਾਬੀ ਬਾਰਡਰ ਅਸੀਂ ਪਹਿਲਾਂ ਤੋੜਿਆ, ਨਾ ਹੁਣ ਤੋੜਾਂਗੇ। ਤੋੜਨਗੇ ਹਰਿਆਣੇ ਵਾਲੇ, ਤਿਆਰ ਬੈਠੇ ਕਰਨ ਵਾਸਤੇ ਉਹ ਉਧਰੋਂ। ਹਾਂਜੀ, ਆ ਰਹੇ ਨੇ ਉਧਰੋਂ, ਬਾਰਡਰ ਉਹੀ ਤੋੜਨਗੇ। ਅਸੀਂ ਤਾਂ ਸਾਨੂੰ ਜਗ੍ਹਾ ਸਾਫ਼ ਮਿਲਣੀ ਆ, ਤੁਸੀਂ ਜ਼ੋਰ ਲਾਓ ਜਿਹੜਾ ਲਾਉਣਾ ਵੀਰ ਮੇਰਿਓ, ਨਾ ਇਹ ਟੁੱਟਿਆ ਮਿਲੂ ਸਾਨੂੰ ਜਦੋਂ ਅਸੀਂ ਆ ਗਏ। ਅਸੀਂ ਰੋਟੀਆਂ ਖਾਣ ਨਹੀਂ ਆਉਣਾ ਇੱਥੇ, ਜੋ ਨਹੀਂ ਦਿੱਲੀ ਜਾਣਾ, ਦਿੱਲੀ ਜਾ ਕੇ ਰਹਿਣਾ। ਕੱਲ੍ਹ ਦੀ ਮੀਟਿੰਗ ਆ, ਸਿੱਟਾ ਕੱਢ ਲਓ, ਕਹਿ ਦਿਓ ਆਪਣੇ ਤੁਹਾਡੀ ਸੀਆਈਡੀ ਜੋ ਪਿੱਛੇ ਖੜੀ ਆ ਵੀ ਭਰਾਵੋ ਮਿਲ ਕੇ ਕਰ ਦਿਓ, ਨਹੀਂ ਕਰਦੇ ਤਾਂ ਫਿਰ ਸੋਚ ਲਓ ਵੀ ਬਣਨਾ ਕੀ ਆ। ਬਾਰਡਰ ਵੀ ਤੋੜਾਂਗੇ, ਸਭ ਕੁਝ ਤੋੜਾਂਗੇ।
ਪਹਿਲਾਂ ਨਾਲੋਂ ਸਖਤ ਕੰਮ ਹੈ ਇਸ ਵਾਰ।
ਕੋਈ ਗੱਲ ਨਹੀਂ ਜੀ, ਅਸੀਂ ਵੀ ਸਖਤ ਹੋ ਕੇ ਆਏ ਆ। ਪਹਿਲਾਂ ਇੱਥੇ ਉਗਰਾਹਾਂ ਆਇਆ ਸੀ, ਕੱਚੇ ਪੈਰੀਂ ਆਇਆ ਸੀ, ਹੁਣ ਅਸੀਂ ਕੱਚੇ ਪੈਰੀਂ ਨਹੀਂ ਆਏ ਵੀਰੇ, ਪੱਕੇ ਪੈਰੀਂ ਆਵਾਂਗੇ ਤੇ ਉਧਰੋਂ ਵੀ ਤੋੜਾਂਗੇ। ਜਲਬੇੜੇ ਹੋਰੀਂ ਸਾਰੇ ਤਿਆਰ ਨੇ, ਨਵਦੀਪ ਹੋਰੀਂ ਸਾਰੇ ਤਿਆਰ ਨੇ, ਕੋਈ ਦਿੱਕਤ ਵਾਲੀ ਗੱਲ ਹੱਦ ਹੋ ਗਈ ਸਰ, ਛੱਡਾਂਗੇ ਕਿਤੇ?
ਲੰਘੋਗੇ ਲਾਜ਼ਮੀ।
ਪਹਿਲਾਂ ਛੱਡੇ ਸੀ ਕਿਤੇ? ਨਹੀਂ ਛੱਡਦੇ।
ਬਹੁਤ ਜ਼ਿਆਦਾ ਪ੍ਰਬੰਧ ਕਰੇ ਨੇ।
ਨਾ ਜੀ, ਕੋਈ ਗੱਲ ਨਹੀਂ, ਫਿਰ ਕੀ ਹੈ ਪ੍ਰਬੰਧ? ਆਪਾਂ ਵੀ ਜੇਸੀਬੀ ਆਪਣੇ ਕੋਲ ਕੀ ਹੈ ਨਹੀਂ, ਇਹ ਵੀ ਆਪਣੀ ਜੇਸੀਬੀ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਜੇਸੀਬੀ ਆਪਣੇ ਕੋਲ, ਸਾਰਾ ਕੁਝ ਆਪਣੇ ਕੋਲ ਹੈਗਾ, ਆਪਾਂ ਲੰਘਾਂਗੇ, ਲੰਘ ਕੇ ਜਾਵਾਂਗੇ, ਦਿੱਲੀ ਜਾਵਾਂਗੇ ਬਸ।
ਨਹੀਂ ਹਟਦੇ।
ਨਹੀਂ ਹਟਦੇ, ਹਟਦਾ ਕਿੱਥੇ, ਕੌਣ ਹਟਦਾ ਸਰ? ਪਤਾ ਕਰ ਸਕਦੇ, ਹਟ ਜਾਓਗੇ ਤੁਸੀਂ? ਨਹੀਂ ਹਟਦੇ, ਅਸੀਂ ਨਹੀਂ ਹਟਦੇ।
ਇਹ ਤਾਂ ਹੁਣ ਰੋਕਣ ਲੱਗ ਰਹੇ ਨੇ, ਕਹਿੰਦੇ ਜਾਣ ਨਹੀਂ ਦਿੰਦੇ ਅੰਦਰ ਅਸੀਂ, ਇਹ ਤਾਂ ਹੁਣ ਰੋਕ ਰਹੇ ਨੇ।
ਇਹਨਾਂ ਦੀ ਮਜਬੂਰੀ ਆ, ਇਹ ਵੀ ਵਿਚਾਰੇ ਨੌਕਰ ਕੀ ਤੇ ਨਖਰਾ ਕੀ।
ਇਹ ਆਪੇ ਪਿੱਛੇ ਹਟ ਜਾਣਗੇ।
ਇਹ ਵਿਚਾਰੇ ਕੀ ਕੁਝ ਨਹੀਂ ਕਹਿੰਦੇ, ਇਹ ਤਾਂ ਆਪਣੇ ਨਾਲ ਜਾਣਗੇ ਸਾਰੇ, ਦਿੱਲੀ ਤੱਕ ਜਾਣਗੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਹਾਂ।
ਮੈਂ ਰਾਜ ਸਿੰਘ, ਬੀਕੇ ਆਜ਼ਾਦ ਦਾ ਬਲਾਕ ਆਗੂ। ਅੱਜ ਅਸੀਂ ਖਨੌਰੀ ਤੇ ਨਰਵਾਣਾ ਦੇ ਬਾਰਡਰ ਤੇ ਖੜ੍ਹੇ ਸੀ, ਹਰਿਆਣਾ ਪੰਜਾਬ ਦੇ ਬਾਰਡਰ ਤੇ। ਦੇਖ ਰਹੇ ਹਾਂ ਹਾਲਾਤ, ਹਰਿਆਣਾ ਸਰਕਾਰ ਨੇ ਹਾਲਾਤ ਇਸ ਤਰ੍ਹਾਂ ਦੇ ਬਣਾਏ ਨੇ ਜਿਵੇਂ ਕਿ ਕਿਸੇ ਦੁਸ਼ਮਣ ਦੇਸ਼ ਨੇ ਚੜ੍ਹਾਈ ਕਰਕੇ ਆਉਣਾ ਹੁੰਦਾ ਹੈ। ਦੇਖਿਆ ਜਾ ਰਿਹਾ ਹੈ, ਵੱਡੇ ਵੱਡੇ ਬੈਰੀਕੇਡ, ਪੱਥਰ, ਜੇਸੀਬੀ ਨਾਲ ਪਿੱਛੇ ਟੋਏ ਪੱਟੇ ਜਾ ਰਹੇ ਨੇ ਤਾਂ ਕਿ ਕਿਸਾਨ ਦਿੱਲੀ ਨਾ ਪਹੁੰਚ ਸਕਣ। ਇਹ ਸਰਕਾਰ ਦੀ ਮਾੜੀ ਨੀਤੀ ਹੈ ਤੇ ਮਾੜੀ ਨੀਤ ਹੈ, ਕਿਉਂਕਿ ਕਿਸਾਨ ਆਪਣੇ ਹੱਕਾਂ ਵਾਸਤੇ ਦਿੱਲੀ ਜਾ ਰਹੇ ਨੇ, ਜੋ ਕਿ ਉਹਨਾਂ ਦਾ ਸੰਵਿਧਾਨਕ ਹੱਕ ਵੀ ਬਣਦਾ ਹੈ। ਧਰਨਾ ਮੁਜ਼ਾਹਰਾ ਕਰਨਾ ਉਹਨਾਂ ਦਾ ਇੱਕ ਅਧਿਕਾਰ ਹੈ, ਪਰ ਸਰਕਾਰ ਧੱਕੇਸ਼ਾਹੀ ਤੇ ਤੁਲੀ ਹੋਈ ਹੈ। ਹਰਿਆਣਾ ਸਰਕਾਰ ਤੇ ਸੈਂਟਰ ਦੀ ਸਰਕਾਰ ਇੰਨੇ ਧੱਕੇਸ਼ਾਹੀ ਤੇ ਉਤਰੀ ਹੈ ਕਿ ਬਾਰਡਰ ਸੀਲ ਕੀਤੇ ਨੇ, ਸੜਕਾਂ ਰੋਕੀਆਂ ਹੋਈਆਂ ਨੇ। ਜਿਵੇਂ ਕਿ ਕਿਸਾਨਾਂ ਤੇ ਦੋਸ਼ ਲਾਇਆ ਜਾਂਦਾ ਕਿ ਕਿਸਾਨ ਸੜਕਾਂ ਰੋਕਦੇ ਨੇ, ਪਰ ਆਹ ਤੁਹਾਡੇ ਸਾਹਮਣੇ ਹੈ, ਨੈਸ਼ਨਲ ਹਾਈਵੇ ਹੈ, ਸਰਕਾਰ ਨੇ ਮੁਕੰਮਲ ਤੌਰ ਤੇ ਬੰਦ ਕੀਤਾ ਹੋਇਆ ਹੈ। ਇਹ ਲੋਕਤੰਤਰ ਦਾ ਘਾਣ ਹੋ ਰਿਹਾ ਹੈ।
ਜਿਵੇਂ ਹੁਣ ਸਰਕਾਰ ਨੇ ਬੈਰੀਕੇਡਿੰਗ ਲਗਾ ਕੇ ਬੰਦ ਕਰ ਦਿੱਤਾ ਹੈ, 13 ਤਰੀਕ ਨੂੰ ਕਿਸਾਨਾਂ ਨੇ ਦਿੱਲੀ ਵੱਲ ਕੂਚ ਕਰਨਾ, ਕਿਵੇਂ ਲੱਗਦਾ ਫਿਰ ਇੱਥੋਂ ਕੂਚ ਕਰਨ ਦਾ?
ਇਹ ਸਰਕਾਰ ਦੀਆਂ ਗਲਤਫਹਿਮੀਆਂ ਨੇ ਕਿ ਕਿਸਾਨ ਇਹਨਾਂ ਬੈਰੀਕੇਡਾਂ ਨੂੰ ਜਾਂ ਪੱਥਰ ਲਾ ਕੇ ਰੋਕ ਦਿੱਤੇ ਜਾਣਗੇ। ਜਿੰਨਾ ਕਿਸਾਨਾਂ ਦਾ ਜੋਸ਼ ਹੈ, ਜਿੰਨਾ ਉਤਸ਼ਾਹ ਹੈ ਆਪਣੇ ਹੱਕ ਲੈਣ ਵਾਸਤੇ, ਉਹ ਇਹ ਪੱਥਰ ਜਾਂ ਬੈਰੀਕੇਡ ਕਿਸਾਨਾਂ ਅੱਗੇ ਕੋਈ ਮਾਮੂਲੀ ਚੀਜ਼ ਨੇ, ਇਹ ਰੋਕ ਨਹੀਂ ਸਕਣਗੇ।
ਨਹੀਂ, ਦੇਖੋ ਹੁਣ ਪ੍ਰਸ਼ਾਸਨ 4 ਦਿਨ ਪਹਿਲਾਂ ਤੋਂ ਹੀ ਜੇਸੀਬੀਆਂ ਨਾਲ ਟੋਏ ਪੱਟ ਕੇ ਪੱਥਰ, ਵੱਡੇ ਵੱਡੇ ਬੈਰੀਕੇਡ ਨੇ, ਫਿਰ ਕਿਸਾਨ ਇਹਦੇ ਲਈ ਕੋਈ ਆਪਣੇ ਸਾਧਨ ਵਗੈਰਾ ਲੈ ਕੇ ਆਉਣਗੇ ਜਾਂ ਕਿਵੇਂ ਲੱਗਦਾ ਹੈ?
ਕਿਸਾਨਾਂ ਨੇ ਤੇ ਬੜੀ ਵਧੀਆ ਵਿਉਂਤਬੰਦੀ ਕੀਤੀ ਹੈ। ਜਥੇਬੰਦੀਆਂ ਨੇ ਬੜੀ ਵਧੀਆ ਤਰੀਕੇ ਨਾਲ ਆਪਣੀ ਹੇਠਲੀ ਸਾਰੀ ਇਕਾਈਆਂ ਨੂੰ ਹਦਾਇਤਾਂ ਕੀਤੀਆਂ ਨੇ ਕਿ ਲੰਘਣ ਵਾਸਤੇ ਜੇਸੀਬੀ ਦਾ ਪ੍ਰਬੰਧ, ਆਪਣੇ ਨਾਲ ਸਾਰੇ ਸੰਦ ਲੈ ਕੇ ਆਉਣੇ ਨੇ, ਤਾਂ ਕਿ ਇਹ ਸਰਕਾਰ ਦੇ ਜਿਹੜੇ ਮਾੜੇ ਹੱਥਕੰਡੇ ਨੇ ਉਹ ਸਾਨੂੰ ਰੋਕ ਨਾ ਸਕਣ। ਅਸੀਂ ਹਰ ਹੀਲੇ ਦਿੱਲੀ ਪਹੁੰਚਾਂਗੇ, ਕੋਈ ਵੀ ਤਰੀਕਾ ਵਰਤਣਾ ਪਵੇ, ਅਸੀਂ ਇਹਨਾਂ ਬਾਰਡਰਾਂ ਤੇ ਰੁਕਾਂਗੇ ਨਹੀਂ, ਹਰੇਕ ਹੀਲੇ ਦਿੱਲੀ ਪਹੁੰਚਾਂਗੇ ਜੀ।
ਜਿਵੇਂ ਪਿਛਲੇ 4 ਸਾਲ ਪਹਿਲਾਂ ਜਦੋਂ ਆਪਣਾ ਕਾਲੇ ਕਾਨੂੰਨ ਵਾਸਤੇ ਦਿੱਲੀ ਗਏ ਸੀਗੇ, ਜਿਹੜਾ ਕਿਸਾਨਾਂ ਦਾ ਹੜ੍ਹ ਹੈ, ਕੀ ਉਸ ਤੋਂ ਵੱਧ ਕੇ ਰਹੂਗਾ ਇਸ ਵਾਰ?
ਉਸ ਤੋਂ ਵੱਧ ਇਸ ਵਾਰੀ ਹਰਿਆਣਾ ਦੇ ਲੋਕਾਂ ਦੇ ਵਿੱਚ ਤੇ ਦੱਖਣ ਸਾਈਡ ਦੇ ਲੋਕਾਂ ਵਿੱਚ ਇੰਨਾ ਉਤਸ਼ਾਹ ਹੈ, ਉਹ ਕਹਿੰਦੇ ਤੁਸੀਂ ਬਾਰਡਰਾਂ ਤੇ ਪਹੁੰਚੋ, ਅੱਗੇ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈ।
ਅਸੀਂ ਦੇਖਾਂਗੇ ਹਰਿਆਣਾ ਸਰਕਾਰ ਕਿਵੇਂ ਰੋਕਦੀ ਹੈ। ਤੁਹਾਨੂੰ ਅਸੀਂ ਦਿੱਲੀ ਤੱਕ ਪਹੁੰਚਾਵਾਂਗੇ। ਹਰਿਆਣਾ ਦੇ ਲੋਕ ਬੜੇ ਉਤਸ਼ਾਹਤ ਨੇ, ਉਹਨਾਂ 'ਚ ਬਹੁਤ ਹੌਸਲਾ ਹੈ ਇਸ ਵਾਰੀ।
ਜਿਵੇਂ ਆਪਾਂ ਦੇਖ ਰਹੇ ਹਾਂ ਦਾਤਾ ਸਿੰਘ ਵਾਲੇ ਬਾਰਡਰ ਤੇ ਪੈਰਾ ਮਿਲਟਰੀ ਫੋਰਸ, ਵਾਟਰ ਕੈਨਨ, ਹੋਰ ਵੀ ਅਨੇਕਾਂ ਜਿਹੜੇ ਪ੍ਰਬੰਧ ਨੇ ਸਰਕਾਰ ਦੇ, ਇਹਨਾਂ ਨੂੰ ਕਿਵੇਂ ਲੱਗਦਾ ਵੀ ਕਿਸਾਨ ਜਥੇਬੰਦੀਆਂ ਅੱਗੇ ਝੁਕੂਗੀ ਕਿ ਨਹੀਂ?
ਸਰਕਾਰ ਦੀ ਗਲਤਫਹਿਮੀ ਹੈ। ਹੋ ਸਕਦਾ ਸਰਕਾਰ ਦੇ ਦਿਮਾਗ 'ਚ ਹੋਏ ਕਿ ਪੁਲਿਸ ਬਲ ਜਾਂ ਹੋਰ ਕੋਈ ਹੱਥ ਕੰਡੇ ਵਰਤ ਕੇ ਅਸੀਂ ਕਿਸਾਨਾਂ ਨੂੰ ਰੋਕ ਲਾਂਗੇ, ਪਰ ਇਹ ਮਤ ਸੋਚੇ ਸਰਕਾਰ ਕਿ ਪੁਲਿਸ ਬਲ ਨਾਲ ਜਾਂ ਹੋਰ ਕੋਈ ਪਰਚੇ ਵਗੈਰਾ ਕਰਕੇ ਕਿਸਾਨਾਂ ਨੂੰ ਰੋਕ ਲਿਆ ਜਾਏਗਾ। ਪਰ ਕਿਸਾਨਾਂ ਦੇ ਵਿੱਚ ਆਪਣੇ ਹੱਕ ਲੈਣ ਵਾਸਤੇ ਇੰਨਾ ਉਤਸ਼ਾਹ ਹੈ ਕਿ ਉਹ ਸੋਚਦੇ ਨੇ ਹਰ ਹੀਲੇ ਅਸੀਂ ਜਾਵਾਂਗੇ, ਸਰਕਾਰ ਦਾ ਹਰ ਤਰ੍ਹਾਂ ਨਾਲ ਮੁਕਾਬਲਾ ਕਰਾਂਗੇ, ਕਿਸ ਤਰ੍ਹਾਂ ਵੀ ਹੋਵੇ ਦਿੱਲੀ ਜਾਣ ਤੋਂ ਅਸੀਂ ਰੁਕਾਂਗੇ ਨਹੀਂ।